ਜੀ ਕੋਸ਼ਿਸ਼ ਹੈ ਇੱਕ ਗੁਰਮੇਲ ਮਡਾਹੜ ਦੀ ਕਹਾਣੀ ਪੂਰਬੀਏ ਮੈਂ ਤੁਹਾਨੂੰ ਪੜ੍ਹ ਕੇ ਸੁਣਾਵਾਂਗਾ, ਦੱਸਣਾ ਕਿੱਦਾਂ ਲੱਗੀ। ਪੂਰਬੀਏ। ਚਾਚੀ ਦਾ ਇੱਕ ਪੁੱਤਰ ਵਿਦੇਸ਼ ਗਿਆ ਹੋਇਆ ਹੈ। ਉਹ ਸਾਰਾ ਦਿਨ ਉਸ ਦੀਆਂ ਗੱਲਾਂ ਮੁੱਕਣ ਨਹੀਂ ਦਿੰਦੀ। ਇੱਕ ਵਾਰੀ ਤਾਂ ਮੈਨੂੰ ਉਸ 'ਤੇ ਖਿਝ ਆ ਜਾਂਦੀ ਹੈ ਜਦ ਉਹ ਮੁਹੱਲੇ ਦੀਆਂ ਸਾਰੀਆਂ ਤੀਵੀਆਂ ਨੂੰ ਇਕੱਠੀਆਂ ਕਰਕੇ ਬੀਹੀ ਵਿੱਚ ਬੈਠ ਜਾਂਦੀ ਹੈ। ਉਸ ਨੂੰ ਫਿਕਰ ਨਹੀਂ ਹੁੰਦਾ ਕਿ ਬੀਹੀ 'ਚ ਬਿਠਾਏ ਉਸ ਦੇ ਇੱਜੜ ਕਰਕੇ ਉੱਥੋਂ ਦੀ ਲੰਘਣ ਵਾਲਿਆਂ ਨੂੰ ਕਿੰਨੀ ਦਿੱਕਤ ਆਉਂਦੀ ਹੋਵੇਗੀ। ਛੁੱਟੀ ਦਾ ਦਿਨ ਹੋਵੇ, ਮੇਰਾ ਵਕਤ ਨਾ ਕੱਟਦਾ ਹੋਵੇ ਤਾਂ ਮੈਂ ਉਸ ਕੋਲ ਜਾ ਬਹਿੰਦਾ ਹਾਂ ਤੇ ਕਹਿੰਦਾ ਹਾਂ, "ਉਹ ਸੁਣਾ ਚਾਚੀ, ਬਾਈ ਦੀ ਕੋਈ ਚਿੱਠੀ ਨਹੀਂ ਆਈ?" "ਹਾਂ, ਆਈ ਏ ਪੁੱਤ ਕੱਲ੍ਹ ਈ, ਨਾਲੇ ਦੋ ਕੁ ਹਜ਼ਾਰ ਰੁਪਏ ਵੀ ਭੇਜੇ ਨੇ। ਆਹ ਦੇਖ, ਮੇਰੇ ਲਈ ਗਰਮ ਸ਼ਾਲ ਤੇ ਨਿੱਕੇ ਲਈ ਬਨੈਣ ਭੇਜੀ ਏ।" ਫਿਰ ਉਹ ਝੱਟ ਅੰਦਰੋਂ ਸ਼ਾਲ ਤੇ ਬਨੈਣ ਲਿਆ ਕੇ ਮੇਰੇ ਅੱਗੇ ਰੱਖ ਦਿੰਦੀ ਹੈ। "ਸ਼ਾਲ ਦੇਖ ਕੇ ਪੁੱਤ ਕਿੰਨੀ ਗਰਮ ਐ ਤੇ ਬਨੈਣ ਨਿੱਕਾ ਕਹਿੰਦਾ ਸੀ ਅਸਲੀ ਨਾਇਲੋਨ ਦੀ ਐ।" "ਆਹੋ ਚਾਚੀ, ਸ਼ਾਲ 'ਤੇ ਤਾਂ ਤੂੰ ਦਾਲ ਧਰ ਕੇ ਤੜਕ ਲਿਆ ਕਰ।" ਮੈਂ ਮਿੱਠਾ ਜਿਹਾ ਮਖੌਲ ਕਰ ਦਿੰਦਾ ਹਾਂ। "ਜਾ ਪਰੇ, ਤੂੰ ਤਾਂ ਮੈਨੂੰ ਹਰ ਵੇਲੇ ਸਾਲੀ ਬਣਾਈ ਰੱਖਦਾ ਐਂ।" ਉਹ ਪ੍ਰੇਮ ਭਰੇ ਗੁੱਸੇ ਨਾਲ ਮੈਨੂੰ ਡਾਂਟਦੀ ਹੈ। ਇਸ ਤਰ੍ਹਾਂ ਉਸ ਕੋਲ ਜਾ ਕੇ ਮੇਰਾ ਹੱਸਦਾ ਖੇਡਦਾ ਚੰਗਾ ਵਕਤ ਪੂਰਾ ਹੋ ਜਾਂਦਾ ਹੈ, ਜਾਂ ਫਿਰ ਮੈਂ ਆਪਣੇ ਘਰ ਬੈਠਾ ਹੀ ਉਸ ਦੀਆਂ ਗੱਪਾਂ ਸੁਣਦਾ ਸੁਣਦਾ ਵਕਤ ਪੂਰਾ ਕਰਦਾ ਰਹਿੰਦਾ ਹਾਂ। ਜਦ ਉਹ ਬੀਹੀ ਵਿੱਚ ਬੈਠੀ ਤੀਵੀਆਂ ਨੂੰ ਉੱਚੀ ਉੱਚੀ ਕਹਿ ਰਹੀ ਹੁੰਦੀ ਹੈ, "ਵੱਡੇ ਦੀ ਚਿੱਠੀ ਆਈ ਏ, ਲਿਖਦਾ ਮੈਂ ਕਾਰ ਖਰੀਦ ਲਈ ਏ ਤੇ ਛੇਤੀ ਹੀ ਬੰਗਲਾ ਖਰੀਦ ਲੈਣਾ ਹੈ।" "ਹਾਂ ਬੇਬੇ, ਕੰਮ ਕਰਨ ਵਾਲੇ ਨੂੰ ਕਾਰਾਂ ਬੰਗਲੇ ਖਰੀਦਣੇ ਕੀ ਔਖੇ ਨੇ।" ਫਿਰ ਕੋਈ ਤੀਵੀਂ ਉਹਦੀ ਗੱਲ ਦਾ ਹੁੰਗਾਰਾ ਭਰ ਦਿੰਦੀ ਹੈ। "ਤਨਖ਼ਾਹ ਕਿਹੜਾ ਘੱਟ ਐ ਸੁੱਖ ਨਾਲ ਮੇਰੇ ਪੁੱਤ ਦੀ, ਅਜੇ ਦੋ ਮਹੀਨੇ ਵੀ ਨਹੀਂ ਹੋਏ, ਇੱਕ ਹਜ਼ਾਰ ਭੇਜਿਆ ਸੀ, ਕੱਲ੍ਹ ਦੋ ਹਜ਼ਾਰ ਹੋਰ ਆ ਗਿਆ ਹੈ। ਅਸੀਂ ਤਾਂ ਤਾਰ ਤੇ ਉਹਨੇ।" ਮੈਂ ਬਾਰੀ 'ਚੋਂ ਦੇਖਦਾ ਹਾਂ। ਚਾਚੀ ਐਸੇ ਰੌਂ ਵਿੱਚ ਆ ਗਈ ਹੁੰਦੀ ਹੈ ਕਿ ਉਹਦੀਆਂ ਗੱਲਾਂ ਦੇ ਨਾਲ ਉਹਦਿਆਂ ਹੱਥਾਂ ਦੇ ਐਕਸ਼ਨ ਵੀ ਦੇਖਣ ਕਾਬਲ ਹੁੰਦੇ ਹਨ। "ਤੁਸੀਂ ਕਿਹੜਾ ਘੱਟ ਪੈਸੇ ਖਰਚ ਕੀਤੇ ਸੀ ਉਹਦੇ ਪੜ੍ਹਾਉਣ ਲਿਖਾਉਣ 'ਤੇ ਅਤੇ ਬਾਹਰ ਭੇਜਣ 'ਤੇ।" ਹੁਣ ਕੋਈ ਹੋਰ ਤੀਵੀਂ ਬੋਲ ਉੱਠਦੀ ਹੈ। "ਪੜ੍ਹਾਈ ਤੋਂ ਇਲਾਵਾ ਪਾਸਪੋਰਟ ਬਣਾਉਣ ਵੇਲੇ ਵੀ ਪੁੱਤ ਜ਼ਮੀਨ ਗਹਿਣੇ ਧਰਨੀ ਪਈ ਸੀ।" ਹੁਣ ਚਾਚੀ ਕੁਝ ਗੰਭੀਰ ਹੋ ਜਾਂਦੀ ਹੈ। "ਪੁੱਤ ਲਾਇਕ ਨਿਕਲ ਆਵੇ ਬੇਬੇ, ਜ਼ਮੀਨਾਂ ਜਮੂਨਾਂ ਸਾਰੀਆਂ ਹੀ ਛੁੱਟ ਜਾਂਦੀਆਂ ਨੇ।" "ਨੀ ਲਾਇਕ ਪੁਣੇ ਦੀ ਕੀ ਗੱਲ ਕਰਦੀ ਏਂ ਤੇਜੋ, ਬਥੇਰੀਆਂ ਗੋਰੀਆਂ ਮਗਰ ਫਿਰਦੀਆਂ ਨੇ ਉਹਦੇ ਨਾਲ ਵਿਆਹ ਕਰਾਉਣ ਨੂੰ। ਪਰ ਉਹ ਕਹਿੰਦੈ, ਜਦ ਤੱਕ ਮੇਰੀ ਮਾਂ ਨਹੀਂ ਮੰਨਦੀ, ਮੈਂ ਨਹੀਂ ਵਿਆਹ ਕਰਾਉਣਾ।"
ਵਿਆਹ ਤਾਂ ਚਾਚੀ ਤੈਨੂੰ ਹੁਣ ਮੁੰਡੇ ਦਾ ਕਰ ਹੀ ਦੇਣਾ ਚਾਹੀਦਾ ਹੈ। ਉਮਰ ਵੀ ਦਿਨੋਂ-ਦਿਨ ਘਟਦੀ ਜਾ ਰਹੀ ਹੈ। ਭਾਨੋ ਆਪਣੀ ਚੁੰਨੀ ਨੂੰ ਠੀਕ ਕਰਦੀ ਹੋਈ ਬੇਬੇ ਨੂੰ ਆਖਦੀ। ਉਹ ਤਾਂ ਕਰ ਹੀ ਦੇਵਾਂਗੇ, ਆ ਰਿਹਾ ਅਗਲੇ ਮਹੀਨੇ, ਕੁੜੀ ਦੇਖ ਰੱਖੀ ਐ, ਪ੍ਰੋਫੈਸਰ ਲੱਗੀ ਹੋਈ ਐ। ਅੱਜ-ਕੱਲ੍ਹ ਉਹ ਘਰ ਕਲੀ-ਕੂਚੀ ਕਰਾ ਰਹੀ ਸੀ। ਕੰਧਾਂ ਤੋਂ ਜਿੱਥੋਂ ਪਲਸਤਰ ਉੱਖੜਿਆ ਹੋਇਆ ਸੀ, ਉੱਥੇ ਦੁਬਾਰਾ ਲਗਵਾ ਦਿੱਤਾ ਹੈ। ਘਰ ਦੀਆਂ ਤਾਕੀਆਂ ਟੁੱਟੇ ਸ਼ੀਸ਼ਿਆਂ ਦੀ ਥਾਂ ਸਾਬਤ, ਪੁਰਾਣੇ ਦੀ ਥਾਂ ਨਵੇਂ ਪਰਦੇ ਲਿਆ ਕੇ ਲਗਵਾ ਦਿੱਤੇ ਹਨ। ਕੀ ਗੱਲ ਅੰਮਾ ਜੀ, ਬੜਾ ਘਰ ਸੰਵਾਰਨ ਲੱਗੀ ਹੋਈ ਏਂ? ਜਦ ਕੋਈ ਤੀਵੀਂ ਗਲੀ 'ਚੋਂ ਲੰਘਦੀ ਹੋਈ ਪੁੱਛ ਲੈਂਦੀ ਹੈ ਤਾਂ ਉਹ ਉਸ ਨੂੰ ਖੜ੍ਹਾ ਕੇ ਦੱਸਦੀ ਹੈ, ਵੱਡੇ ਨੇ ਆਉਣਾ ਹੈ, ਉਹਦਾ ਵਿਆਹ ਵੀ ਕਰਨਾ, ਫਿਰ ਵੀ ਤਾਂ ਘਰ ਸੰਵਾਰਨਾ ਹੀ ਪਊਗਾ। ਊਂ ਉਹ ਹੁਣ ਅੱਗੇ ਅਰਗਾ ਥੋੜ੍ਹਾ ਹੀ ਰਹਿ ਗਿਆ ਹੈ। ਉੱਥੇ ਉਹ ਬੰਗਲੇ ਵਿੱਚ ਰਹਿੰਦਾ, ਕਾਰ 'ਤੇ ਚੜ੍ਹਦਾ ਤੇ ਗੱਦੇ ਆਲੇ, ਕੀ ਕਹਿੰਦੇ ਨੇ ਉਹਨੂੰ? ਚਾਚੀ ਮੱਥੇ 'ਤੇ ਹੱਥ ਮਾਰ ਕੇ ਬੁੜਬੁੜਾਉਂਦੀ, ਚੰਦਰਾ ਚੇਤਾ ਹੀ ਘਟਦਾ ਜਾਂਦਾ ਹੈ, ਬੁੱਢੀ ਜੋ ਹੋ ਗਈ ਆਂ। ਤੇ ਫਿਰ ਉਹ ਯਾਦ ਕਰਨ ਲਈ ਦਿਮਾਗ 'ਤੇ ਬੋਝ ਦਿੰਦੀ ਹੈ। ਹੁਣ ਮੈਨੂੰ ਉਸ ਦੀ ਹਾਲਤ 'ਤੇ ਤਰਸ ਆ ਜਾਂਦਾ ਹੈ। ਸਪੰਜ ਚਾਚੀ, ਮੈਂ ਅੰਦਰੋਂ ਹੀ ਬੋਲਦਾ ਹਾਂ। ਆਹੋ ਆਹੋ, ਸਪੰਚ ਸਪੰਚ ਦੇ ਗੱਦਿਆਂ ਦੇ ਬਿਸਤਰਿਆਂ 'ਤੇ ਸੌਂਦਾ ਹੈ। ਫਿਰ ਸਾਨੂੰ ਵੀ ਉਹਦੇ ਲਈ ਕੁਝ ਸੋਚਣਾ ਚਾਹੀਦਾ ਹੈ। ਕਿਉਂ ਨਹੀਂ ਬੇਬੇ, ਕਹਿ ਕੇ ਖੜ੍ਹੀ ਤੀਵੀਂ ਅੱਗੇ ਲੰਘ ਜਾਂਦੀ ਹੈ ਤੇ ਚਾਚੀ ਪਿੱਛੋਂ ਆਵਾਜ਼ ਮਾਰ ਕੇ ਕਹਿੰਦੀ ਹੈ, ਉਹ ਬਹਿ ਜਾ ਪੁੱਤ, ਚਾਹ ਧਰ ਲੈਨੀ ਆਂ। ਪਰ ਉਹ ਤੀਵੀਂ ਅੱਗੇ ਜਾ ਚੁੱਕੀ ਹੁੰਦੀ ਹੈ। ਆਖ਼ਰ ਉਹ ਆ ਹੀ ਗਿਆ। ਮਾਂ ਚੰਗੇ ਤੋਂ ਚੰਗੇ ਖਾਣੇ ਬਣਾਉਂਦੀ ਹੈ। ਨਿੱਕਾ ਘਰ ਦੇ ਪਾਲੇ ਪੱਠਿਆਂ 'ਚੋਂ ਰੋਜ਼ ਇੱਕ ਮੁਰਗਾ ਝਟਕ ਲੈਂਦਾ ਹੈ। ਚਾਚੇ ਨੇ ਕਿਤੋਂ ਪਹਿਲਾਂ ਹੀ ਪੰਜ ਸੱਤ ਰੰਮ ਦੀਆਂ ਬੋਤਲਾਂ ਦਾ ਪ੍ਰਬੰਧ ਕਰ ਲਿਆ ਸੀ। ਗੱਲ ਕੀ, ਸਾਰਾ ਟੱਬਰ ਖੁਸ਼ੀ ਦਾ ਮਾਰਿਆ ਉਸ ਦੇ ਅੱਗੇ ਪਿੱਛੇ ਤੁਰਿਆ ਰਹਿੰਦਾ ਹੈ। ਮੈਂ ਵੀ ਉਸ ਤੋਂ ਮੈਂ ਵੀ ਉਸ ਉਸ ਦੀ ਵਿਦੇਸ਼ੀ ਜਾਣਕਾਰੀ ਲੈਣ ਲਈ ਉਹਦੇ ਕੋਲੇ ਆ ਕੇ ਬੈਠ ਉਹਦੀਆਂ ਗੱਲਾਂ ਸੁਣਦਾ ਰਹਿੰਦਾ ਹਾਂ। ਪਰ ਚਾਚੀ ਨੇ ਮੇਰੇ ਕੰਮ ਦੀ ਕੋਈ ਗੱਲ ਉਹਦੇ ਨਾਲ ਨਹੀਂ ਕਰਨ ਦਿੱਤੀ। ਹਰ ਵਕਤ ਉਹਨੂੰ ਵਿਆਹ ਕਰਾਉਣ ਲਈ ਤੰਗ ਕਰਦੀ ਰਹਿੰਦੀ ਹੈ। ਉਹ ਮੰਨ ਨਹੀਂ ਰਿਹਾ। ਪਰ ਇੱਕ ਦਿਨ ਉਹ ਮਾਂ ਦੇ ਰੋਜ਼ ਕਲੇਸ਼ ਤੋਂ ਅੱਕ ਕੇ ਕਹਿੰਦਾ ਹੈ, ਵਿਆਹ ਮੈਂ ਉੱਥੇ ਕਰਵਾ ਲਿਆ ਹੈ ਮਾਂ। ਇਹ ਸੁਣ ਕੇ ਚਾਚੀ ਉਸ 'ਤੇ ਸਾਉਣ ਦੇ ਬੱਦਲ ਵਾਂਗ ਵਰਸ ਪੈਂਦੀ ਹੈ। ਵੇ ਤੇਰਾ ਬੇੜਾ ਗਰਕ ਜੇ, ਸਿੱਖ ਦਾ ਪੁੱਤ ਹੋ ਕੇ ਤੈਂ ਮੁੰਨੇ ਵਾਲਾਂ ਵਾਲੀ ਮੇਮ ਨਾਲ ਵਿਆਹ ਕਰਾ ਲਿਆ। ਕੀ ਲੋੜ ਸੀ ਤੈਨੂੰ ਉੱਥੇ ਵਿਆਹ ਕਰਾਉਣ ਦੀ? ਇੱਥੋਂ ਦੀਆਂ ਕੁੜੀਆਂ ਮੇਮਾਂ ਨਾਲੋਂ ਘੱਟ ਨੇ? ਤੂੰ ਕਹਿੰਦਾ ਮੈਂ ਇੱਕ ਤੋਂ ਇੱਕ ਸੋਹਣੀ ਕੁੜੀ ਤੇਰੇ ਲਈ ਹਾਜ਼ਰ ਕਰ ਦਿੰਦੀ। ਉਹ ਮੇਰੀ ਗੱਲ ਤਾਂ ਸੁਣ ਮਾਂ, ਵਿਆਹ ਮੈਂ ਕੋਈ ਸ਼ੌਕ ਨੂੰ ਨਹੀਂ ਕਰਵਾਇਆ। ਹੋਰ ਮੈਨੂੰ ਰੋਣ ਨੂੰ ਕਰਵਾਇਆ? ਸਿਰਫ਼ ਇਸ ਲਈ ਕਿ ਉਹਦੀ ਤੇ ਆਪਣੀ ਕਮਾਈ ਨਾਲ ਤੁਹਾਡੀ ਗਰੀਬੀ ਦੇ ਦਾਗ ਧੋ ਸਕਾਂ।
ਵੇ ਕੀ ਸੁਆਹ ਧੋਵੇਂਗਾ ਸਾਡੀ ਗਰੀਬੀ, ਤੈਂ ਤਾਂ ਮੈਨੂੰ ਕਿਸੇ ਜੋਗੀ ਨਹੀਂ ਛੱਡਿਆ ਵੇ। ਚਾਚੀ ਆਪੇ ਤੋਂ ਬਾਹਰ ਹੋ ਗਈ ਹੈ। ਉਹਦਾ ਗੁੱਸਾ ਠੰਡਾ ਕਰਨ ਵਾਲਾ ਕੋਈ ਘਰ ਨਹੀਂ ਹੈ। ਚਾਚੇ ਨੂੰ ਉਹਦੇ ਅਫ਼ਸਰ ਨੇ ਘਰ ਬੁਲਾ ਲਿਆ ਸੀ। ਨਿੱਕਾ ਕਿਤੇ ਬਾਹਰ ਗਿਆ ਹੋਇਆ ਹੈ। ਮਾਂ ਦੀ ਲਗਾਤਾਰ ਚੱਲ ਰਹੀ ਬੁੜਬੁੜ ਤੋਂ ਅੱਕ ਕੇ ਉਹ ਮੈਨੂੰ ਕਹਿੰਦਾ, ਚੱਲ ਕਿਤੇ ਸੈਰ ਕਰ ਆਈਏ। ਮੈਂ ਝੱਟ ਤੁਰ ਪੈਂਦਾ ਹਾਂ। ਆਪਣੇ ਲੋਕਾਂ ਦਾ ਉੱਥੇ ਕੀ ਹਾਲ ਹੈ? ਮੈਂ ਘਰ ਤੋਂ ਬਾਹਰ ਨਿਕਲਦੇ ਹੀ ਉਸ 'ਤੇ ਸਵਾਲ ਕਰ ਦਿੰਦਾ ਹਾਂ। ਉਹ ਇੱਕਦਮ ਗੰਭੀਰ ਹੋ ਜਾਂਦਾ ਹੈ ਤੇ ਕਿਸੇ ਸੋਚ 'ਚ ਡੁੱਬਿਆ ਮੇਰੇ ਨਾਲ ਤੁਰਿਆ ਜਾ ਰਿਹਾ ਹੈ। ਅਸੀਂ ਗਲੀ ਦੇ ਮੋੜ ਮੁੜ ਕੇ ਦੂਜੀ ਗਲੀ ਵਿੱਚ ਦਾਖਲ ਹੁੰਦੇ ਹਾਂ। ਇੱਥੇ ਆ ਕੇ ਉਹ ਰੁਕ ਗਿਆ ਹੈ। ਇਹ ਕੌਣ ਨੇ? ਉਹਦਾ ਇਸ਼ਾਰਾ ਇੱਕ ਨਿੱਕੇ ਜਿਹੇ ਕਮਰੇ ਵੱਲ ਹੈ, ਜਿਸ ਵਿੱਚ ਇੱਕ ਮਿੱਟੀ ਦੇ ਤੇਲ ਦਾ ਦੀਵਾ ਟਿਮਟਾ ਟਿਮਟਿਮਾ ਰਿਹਾ ਹੈ ਤੇ ਉਸ ਦੇ ਚਾਨਣ ਵਿੱਚ ਦਿਖਾਈ ਦੇ ਰਹੇ ਹਨ ਛੇ-ਸੱਤ ਆਦਮੀ ਭੁੰਜੇ ਹੀ ਬਿਸਤਰੇ ਵਿਛਾਈ ਬੈਠੇ ਤੇ ਦੋ ਆਦਮੀ ਬਾਹਰ ਬਰਾਂਡੇ ਵਿੱਚ ਮੋਟੀਆਂ-ਮੋਟੀਆਂ ਰੋਟੀਆਂ ਥੱਪਦੇ। ਪੂਰਬੀਏ, ਮੈਂ ਉੱਤਰ ਦਿੰਦਾ ਹਾਂ। ਬਸ ਪੰਜਾਬ ਦੀ ਹਾਲਤ ਅਨੁਸਾਰ ਜਿਹੋ ਜਿਹਾ ਹਾਲ ਇਹਨਾਂ ਦਾ ਇੱਥੇ ਹੈ, ਉਹੋ ਜਿਹਾ ਹੀ ਸਾਡੇ ਲੋਕਾਂ ਦਾ ਹਾਲ ਉੱਥੋਂ ਦੀ ਹਾਲਤ ਅਨੁਸਾਰ ਉੱਥੇ ਹੈ।